ਕਿੱਥੇ ਦੇ ਰਹਿਣ ਵਾਲੇ ਸੀ ਭਾਜੀ?
ਪਹਿਲਾਂ ਮਖਦੂਮਪੁਰ ਰਹਿੰਦਾ ਸੀ, ਹੁਣ ਕੈਂਟ ਚਲੇ ਗਿਆ 6 ਮਹੀਨੇ ਤੋਂ।
ਅੱਛਾ ਜੀ। ਘਰ ਜਾ ਰਹੇ ਸੀਗੇ?
ਹਾਂਜੀ।
ਤੇ ਤੁਹਾਨੂੰ ਸਰ ਕਦੋਂ ਪਤਾ ਲੱਗਿਆ ਜਿਹੜਾ?
ਮੈਨੂੰ 15-20 ਮਿੰਟ ਬਾਅਦ ਪਤਾ ਲੱਗਿਆ, ਮੈਂ ਤਾਂ ਬੈਠਾ ਸੀ ਕਿਤੇ ਪਾਰਟੀ ਤੇ।
ਜੀ।
ਮੈਨੂੰ ਫੋਨ ਆਇਆ ਤੇ ਮੈਂ ਇੱਥੇ ਆ ਗਿਆ।
ਅੱਛਾ। ਮੈਂ ਇੱਥੇ ਬੈਠਾ ਸੀ ਤਾਂ ਮੈਂ ਦੇਖ ਲਿਆ, ਖਾਲੀ ਰੋਡ ਸੀ, ਕੋਈ ਵੀ ਨਹੀਂ ਸੀ ਹੈਗਾ। ਕੋਈ ਇਹ ਕਿ ਭੀੜ ਸੀ ਨਹੀਂ, ਇਹ ਸਿੱਧਾ ਜਾ ਰਿਹਾ ਸੀ ਟਰੱਕ ਵਾਲਾ। ਇਹਨੇ ਇੱਕੋ ਦਮ ਲੈਫਟ ਸਾਈਡ ਨੂੰ ਗੱਡੀ ਮੋੜੀ ਹੈ। ਜਾਂ ਇਹ ਅੱਗੇ ਪੁਲਿਸ ਦੇ ਨਾਕੇ ਤੋਂ ਡਰ ਗਿਆ, ਜਾਂ ਇਹਦੇ ਕੋਲ ਪੇਪਰ ਨਹੀਂ ਹੈਗੇ, ਜਾਂ ਇਹ ਰਾਹ ਭੁੱਲ ਗਿਆ, ਕੀ ਗੱਲ ਹੈ? ਨਹੀਂ ਤੇ ਇੱਧਰ ਤੇ ਟਰੱਕ ਦਾ ਕੰਮ ਹੀ ਕੋਈ ਨਹੀਂ। ਇਹ ਕਹਿੰਦੇ ਆਂਡਿਆਂ ਵਾਲੇ, ਆਂਡਿਆਂ ਵਾਲਾ ਬਾਜ਼ਾਰ ਅੱਗੇ ਹੈਗਾ, ਸ਼ਾਇਦ ਉੱਧਰ ਨਾ ਜਾ ਰਿਹਾ ਹੋਵੇ। ਇਹਨੇ ਇੱਕੋ ਦਮ ਗੱਡੀ ਮੋੜੀ ਹੈ ਤੇ ਉਹ ਵਿੱਚ ਆ ਰਿਹਾ। ਲੋਧੀ ਨੇ। ਹਾਂ, ਸ਼੍ਰੀਨਗਰ ਦਾ ਕਿਹੜਾ ਰਸਤਾ ਹੀ ਨਹੀਂ।
ਸ਼੍ਰੀਨਗਰ ਕਹਿ ਰਿਹਾ ਕਿ ਸ਼੍ਰੀਨਗਰ ਬਰਨਾਲੇ ਤੋਂ ਆ ਰਿਹਾ ਸੀ ਤੇ ਸ਼੍ਰੀਨਗਰ ਜਾ ਰਿਹਾ ਸੀ।
ਨਹੀਂ, ਨਹੀਂ, ਹੁਣ ਤੁਹਾਨੂੰ ਸਾਹਮਣੇ ਕਹਿ ਰਿਹਾ ਮੈਂ ਸ਼੍ਰੀਨਗਰ ਜਾ ਰਿਹਾ। ਭਾਜੀ, ਇਹ ਸ਼੍ਰੀਨਗਰ ਦਾ ਮੋੜ ਥੋੜੀ ਹੈ। ਇਹਨੂੰ ਰਾਹ ਨਹੀਂ ਪਤਾ। ਜੇ ਇਹਨੂੰ ਇੱਕੋ ਦਮ ਰਾਹ ਮੈਂ ਤਾਂ ਇਹਨੂੰ ਮੁੜਨਾ ਨਹੀਂ ਆ ਕਿ ਗੱਡੀ ਇਹਨੂੰ ਮੋੜੀ ਨਾਲ ਹੀ। ਖਾਲੀ ਰੋਡ ਸੀ ਬਿਲਕੁਲ, ਉਹ ਬੜੇ ਆਰਾਮ ਨਾਲ ਜਾ ਰਿਹਾ, ਕੋਈ ਓਵਰ ਸਪੀਡਿੰਗ ਨਹੀਂ ਸੀ, ਕੋਈ ਕੁਛ ਨਹੀਂ ਸੀ। ਮੈਂ ਉਹ ਦੇਖਿਆ ਮੰਜ਼ਰ ਆਪਣੇ ਅੱਖਾਂ ਸਾਹਮਣੇ, ਮੈਨੂੰ ਬਾਰ-ਬਾਰ ਉਹ ਮੇਰੇ ਸਾਹਮਣੇ ਇਹ ਸਿਰ ਪਿਆ।
ਉਹਦੀ ਸਾਈਡ ਵੱਜੀ, ਉਹ ਵੈਰੀਫਾਈ ਕਰਦੇ ਪਏ ਆ ਤੇ ਕੋਈ ਬੰਦਾ ਕੋਈ ਗਿਰ ਗਿਆ ਤੇ ਥੱਲੇ ਆ ਗਿਆ, ਚੈੱਕ ਕਰਦੇ ਪਏ ਆ। ਉਹ ਡਰਾਈਵਰ ਦੇਖ ਚੈੱਕ ਕਰਦੇ ਪਏ ਆ।
ਸਰ, ਗੱਡੀ ਪਤਾ ਲੱਗਾ ਕਿੱਥੋਂ ਆ ਰਹੀ ਸੀ? ਟਰੱਕ ਕਿੱਥੋਂ ਆ ਰਿਹਾ?
ਇਹ ਬਰਨਾਲੇ ਤੋਂ ਆ ਰਿਹਾ।
ਤੇ ਬਰਨਾਲੇ ਤੋਂ ਆ ਰਿਹਾ ਸੀ। ਤੇ ਜਿਹੜੇ ਉਹ ਕਿੱਥੇ ਦੇ ਵਸਨੀਕ ਹੈਗੇ ਜੀ, ਜਿਨ੍ਹਾਂ ਦੀ ਐਕਟਿਵਾ?
ਉਹ ਮਖਦੂਮਪੁਰੇ ਦੇ।
ਮਖਦੂਮਪੁਰੇ ਦੇ। ਤੇ ਡੈਥ ਮੌਕੇ ਤੇ ਹੋ ਗਈ ਉਹਨਾਂ ਦੀ?
ਹਾਂਜੀ, ਹਾਂਜੀ, ਮੌਕੇ ਤੇ।
ਤੇ ਇਕੱਲੇ ਸੀਗੇ?
ਇਕੱਲੇ ਸੀ।
ਠੀਕ ਹੈ, ਤੇ ਇਹ ਜਿਹੜਾ ਉਹ ਟਰੱਕ ਹੈ, ਕਬਜ਼ੇ ਲਿੱਤਾ ਜਾ ਰਿਹਾ?
ਹਾਂਜੀ, ਹਾਂਜੀ।
ਇਹ ਡਰਾਈਵਰ ਹੈਵੀ ਵਾਹਨ ਲੈ ਕੇ ਸ਼ਹਿਰ ਦੇ ਵਿੱਚ ਘੁੰਮ ਰਹੇ ਸੀ?
ਨਹੀਂ, ਇਹ ਕਰੀਬ ਹੈਗਾ 8:30 ਵਜੇ ਦਾ ਐਕਸੀਡੈਂਟ ਹੋਇਆ, 8:30, 9 ਵਜੇ ਲੱਗ ਗਿਆ, 9 ਵਜੇ, 9 ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਤੇ 8 ਵਜੇ ਤੱਕ ਨੋ ਐਂਟਰੀ।
ਠੀਕ ਹੈ।
ਇਹ ਕਿੱਥੋਂ ਦਾ ਡਰਾਈਵਰ, ਡਰਾਈਵਰ ਕਿੱਥੋਂ ਦਾ ਹੈ, ਪਤਾ ਲੱਗਿਆ? ਲੋਕਲ ਪੰਜਾਬ ਦੇ?
ਨਹੀਂ ਅਜੇ।